ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਜੈ ਵਿਜੇ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ। ਬੜੀ ਪਿਆਰੀ ਕਲੈਕਸ਼ਨ ਹੈ ਜੀ, ਪਿਓਰ ਕਾਟਨ ਦੇ ਸੂਟ ਹੋਣਗੇ ਤੇ ਪ੍ਰਾਈਸ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਜੀ ਆਪਾਂ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਹੁੰਦੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣੇ ਜੀ, ਤਾਂ ਵੀ ਤੁਸੀਂ ਮੰਗਾ ਸਕਦੇ ਹੋ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਹੈ ਜੀ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਲੈਕ ਕਲਰ ਦੇ ਵਿੱਚ ਹੈ ਤੇ ਬੜਾ ਸੋਹਣਾ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਹੈ। ਪਿਓਰ ਕਾਟਨ ਦੇ ਸੂਟ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣਨਗੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਸੂਟਾਂ ਨੂੰ। ਤੇ ਅਰਜ ਵੀ ਕਾਫੀ ਹੈ ਸੂਟਾਂ ਦਾ। ਬਿਲਕੁਲ ਲੇਟੈਸਟ ਕਲੈਕਸ਼ਨ ਹੈ ਜੀ ਜੈ ਵਿਜੇ ਬ੍ਰਾਂਡ ਦੀ। ਤੇ ਇਹ ਦੇਖ ਰਹੇ ਹੋ ਜਿਹੜਾ ਤੁਹਾਨੂੰ ਵਾਈਟ ਇਹ ਪੂਰੀਆਂ ਲਾਈਨਸ ਦਿਖ ਰਹੀਆਂ, ਇਹ ਸਾਰਾ ਵਰਕ ਹੈ ਜੀ। ਇਹ ਸਾਰਾ ਵਰਕ ਕੀਤਾ ਹੋਇਆ ਸੈਂਟਰ ਦੇ ਵਿੱਚ, ਬਹੁਤ ਪਿਆਰਾ ਵਰਕ। ਤੇ ਘੇਰੇ ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਵਰਕ। ਇਹ ਵੀ ਸਾਰਾ ਵਰਕ ਹੈ। ਇਹ ਵੀ ਕੱਟ ਵਰਕ ਦੇ ਨਾਲ ਸਾਰਾ ਚਿਕਨ ਵਰਕ ਹੋਇਆ। ਘੇਰੇ ਤੇ ਪੂਰਾ ਵਰਕ ਹੋਇਆ ਜੀ ਉੱਪਰ ਤੋਂ ਲੈ ਕੇ। ਤੇ ਸੇਮ ਵਰਕ ਬੈਕ ਤੇ ਹੈ, ਬੈਕ ਤੇ ਵੀ ਸੇਮ ਵਰਕ ਹੈ। ਇਹ ਦੇਖੋ, ਇਹ ਜਿਹੜਾ ਤੁਹਾਨੂੰ ਦਿਖ ਰਿਹਾ ਸਾਰਾ ਪ੍ਰਿੰਟ ਦੇ ਨਾਲ ਜਿਹੜਾ ਵਿੱਚ ਸੈਂਟਰ 'ਚ ਦਿਖ ਰਿਹਾ, ਇਹ ਸਾਰਾ ਵਰਕ ਹੈ ਜੀ। ਇਹ ਬੈਕ ਤੇ ਆ ਜਾਣਾ ਸਾਰਾ, ਇਹ ਫਰੰਟ ਤੇ ਸੀਗਾ। ਬਿਨਾ ਲਾਈਨਿੰਗ ਤੋਂ ਸੂਟ ਬਣਨਗੇ। ਇਹ ਸਲੀਵਸ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ, ਇਹ ਸਲੀਵਸ ਤੇ ਯੂਜ਼ ਕਰਾਂਗੇ। ਤੇ ਇਸ ਦੇ ਨਾਲ ਪਿਓਰ ਕਾਟਨ ਦੀ ਬਾਟਮ ਹੈ। ਤੇ ਜਿਹੜੀ ਜੈ ਵਿਜੇ ਬ੍ਰਾਂਡ ਦੇ ਸੂਟ ਹੁੰਦੇ, ਹਮੇਸ਼ਾ ਇਹਨਾਂ ਦੀ ਬਾਟਮ ਤੇ ਵੀ ਵਰਕ ਹੁੰਦਾ ਜਾਂ ਕੋਈ ਡਿਜ਼ਾਈਨਿੰਗ ਕੀਤੀ ਹੋਈ ਹੈ। ਬੜਾ ਪਿਆਰਾ ਦੇਖੋ, ਲੇਸਿਸ ਦੇ ਨਾਲ ਤੇ ਸੂਟ ਦੇ ਨਾਲ ਦਾ ਕੱਪੜਾ ਅਟੈਚ ਕਰਕੇ ਵਿੱਚ ਔਰਗੈਂਜ਼ਾ ਲਗਾ ਕੇ ਬਹੁਤ ਪਿਆਰੀ ਡਿਜ਼ਾਈਨਿੰਗ ਬਾਟਮ ਤੇ। ਚਾਹੇ ਸਲਵਾਰ ਬਣਾ ਲਓ, ਚਾਹੇ ਪਲਾਜ਼ੋ, ਉਹ ਤੁਹਾਡੀ ਚੋਇਸ ਹੈ ਤੁਸੀਂ ਕੀ ਬਣਾਉਣਾ। ਤੇ ਨਾਲ ਪਿਓਰ ਮਲਮਲ ਕਾਟਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ ਜੀ, ਪਿਓਰ ਮਲਮਲ ਕਾਟਨ ਦਾ ਦੁਪੱਟਾ। ਤੇ ਦੁਪੱਟੇ ਦੇ ਦੇਖ ਸਕਦੇ ਹੋ ਫੋਰ ਸਾਈਡ ਕੱਟ ਵਰਕ, ਬਹੁਤ ਸੋਹਣਾ ਕੱਟ ਵਰਕ ਹੋਇਆ। ਤੇ ਵਿੱਚ ਦੁਪੱਟੇ ਦੇ ਵਿੱਚ ਸਾਰਾ ਚਿਕਨ ਵਰਕ ਹੋਇਆ। ਦੇਖੋ ਆ ਵਿੱਚ ਜਿਹੜਾ ਸਾਰੀ ਬੂਟੀ ਦਿਖ ਰਹੀ ਹੈ ਤੁਹਾਨੂੰ, ਸਾਰੇ ਦੁਪੱਟੇ ਦੇ ਵਿੱਚ ਇਹ ਸਾਰਾ ਵਰਕ ਕੀਤਾ ਹੋਇਆ। ਦੇਖੋ ਕਿੰਨਾ ਪਿਆਰਾ ਸੂਟ ਹੈ।
ਬਹੁਤ ਸੋਹਣੇ ਦੁਪੱਟੇ ਦੇ ਨਾਲ Jay Vijay ਬ੍ਰਾਂਡ ਦਾ ਅੱਜ ਦਾ ਆਪਣਾ ਪਹਿਲਾ ਸੂਟ। ਛੱਬੀ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਦੋ ਛੇ ਪੰਜ ਜ਼ੀਰੋ। ਵਿਦਆਊਟ ਲਾਈਨਿੰਗ ਸੂਟ ਬਣਨਾ। ਹੁਣ ਪ੍ਰਿੰਟ ਸਾਰੇ ਅਲੱਗ-ਅਲੱਗ ਹੋਣਗੇ, ਸਿੰਗਲ ਸਿੰਗਲ ਸੂਟ ਇਸ ਸੈੱਟ ਦਾ ਆਪਣਾ ਸਾਰਾ ਵੀ। ਜਿਵੇਂ ਜੇ ਤੁਸੀਂ ਦੋ ਸੂਟ ਵੀ ਲੈਣੇ ਆ, ਤੁਸੀਂ ਆਰਾਮ ਨਾਲ ਲੈ ਸਕਦੇ ਹੋ ਕਿ ਸਾਰਿਆਂ ਦੀ ਪ੍ਰਿੰਟਿੰਗ ਅਲੱਗ-ਅਲੱਗ ਹੈ। ਨੈਕਸਟ ਹੈਗਾ ਮਸਟਰਡ ਕਲਰ ਦੇ ਵਿੱਚ। ਮਸਟਰਡ ਕਲਰ ਦੇ ਵਿੱਚ ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਸੂਟ ਨੂੰ। ਤੇ ਸੈਂਟਰ 'ਚ ਦੇਖ ਸਕਦੇ ਹੋ ਤੁਸੀਂ, ਇਹ ਸਾਰਾ ਵਰਕ ਕੀਤਾ ਹੋਇਆ, ਬਹੁਤ ਪਿਆਰਾ ਵਰਕ ਹੈ। ਪ੍ਰਿੰਟ ਬਹੁਤ ਸੋਹਣਾ ਸੂਟ ਦਾ, ਘੇਰੇ ਤੇ ਵੀ ਬੜਾ ਪਿਆਰਾ ਵਰਕ ਹੈ, ਸਾਰਾ ਚਿਕਨ ਵਰਕ ਘੇਰੇ ਤੇ ਹੋਇਆ ਤੇ ਸੇਮ ਬੈਕ ਤੇ ਵੀ ਉਵੇਂ ਵਰਕ ਹੈ ਜੀ। ਇਹਦੇ ਬੈਕ ਤੇ ਵੀ ਵਰਕ ਹੈ, ਬਹੁਤ ਸੋਹਣਾ ਵਰਕ ਬੈਕ ਤੇ ਹੈ। ਤੇ ਇਹ ਸਲੀਵਸ ਤੇ ਆ ਜਾਣਾ ਜੀ ਵਰਕ। ਇਹ ਦੇਖੋ ਕਿੰਨਾ ਪਿਆਰਾ ਵਰਕ ਸਲੀਵਸ ਤੇ ਆ ਜਾਣਾ। ਤੇ ਨਾਲ ਹੈਗੀ ਹੈ ਬੜੀ ਪਿਆਰੀ ਡਿਜ਼ਾਈਨਰ ਬਾਟਮ, ਬਾਟਮ ਤੇ ਬੜੀ ਪਿਆਰੀ ਡਿਜ਼ਾਈਨਿੰਗ ਕੀਤੀ ਹੋਈ ਹੈ। ਤੇ ਨਾਲ ਹੈਗਾ ਮਲਮਲ ਕਾਟਨ ਦਾ ਦੁਪੱਟਾ। ਦੁਪੱਟੇ ਦੇ ਬੜਾ ਸੋਹਣਾ ਕੱਟ ਵਰਕ ਕੀਤਾ ਹੋਇਆ, ਕੱਟ ਵਰਕ ਹੈ ਦੁਪੱਟੇ ਤੇ, ਤੇ ਵਿੱਚ ਵੀ ਸਾਰੇ ਦੁਪੱਟੇ ਦੇ ਵਿੱਚ ਬੜਾ ਸੋਹਣਾ ਚਿਕਨ ਵਰਕ ਹੋਇਆ। ਸਾਰੇ ਦੁਪੱਟੇ ਦੇ ਵਿੱਚ ਵੀ ਵਰਕ ਹੈ ਤੇ ਸਾਈਡਾਂ ਤੇ ਕੱਟ ਵਰਕ ਕੀਤਾ ਹੋਇਆ। ਬਹੁਤ ਸੋਹਣਾ ਸੂਟ ਹੈ। ਛੱਬੀ ਸੌ ਪੰਜਾਹ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ Jay Vijay ਬ੍ਰਾਂਡ ਦੇ ਵਿਦਆਊਟ ਲਾਈਨਿੰਗ ਸੂਟ ਬਣਨਗੇ। ਨੈਕਸਟ ਹੈਗਾ ਸੇਮ ਦੇ ਵਿੱਚ ਹੀ ਬਲੂ ਕਲਰ। ਪ੍ਰਿੰਟ ਸਾਰੇ ਸੂਟਾਂ ਦੇ ਅਲੱਗ-ਅਲੱਗ ਹੋਣਗੇ, ਕਿਸੇ ਵੀ ਸੂਟ ਦਾ ਪ੍ਰਿੰਟ ਨਹੀਂ ਮੈਚ ਕਰਨਾ। ਇਹ ਦੇਖੋ, ਡਾਰਕ ਨੇਵੀ ਬਲੂ ਕਲਰ ਦੇ ਵਿੱਚ ਹੈ। ਪਹਿਲਾਂ ਤਾਂ ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ, ਤੇ ਸਾਰੇ ਦੇ ਵਿੱਚ ਬਹੁਤ ਸੋਹਣਾ, ਇਹ ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ ਸੂਟ ਦੇ ਵਿੱਚ। ਘੇਰੇ ਤੇ ਬੜਾ ਪਿਆਰਾ ਵਰਕ, ਸੇਮ ਵਰਕ ਬੈਕ ਤੇ ਹੈ, ਬੈਕ ਤੇ ਵੀ ਸੇਮ ਹੈ ਵਰਕ। ਪ੍ਰਿੰਟ ਵੀ ਬਹੁਤ ਪਿਆਰਾ ਪ੍ਰਿੰਟ ਹੈ ਤੇ ਕਾਟਨ ਬਹੁਤ ਜ਼ਿਆਦਾ ਫਾਈਨ ਹੈ। Jay Vijay ਬ੍ਰਾਂਡ ਦੇ ਸੂਟ ਬਹੁਤ ਸੋਹਣੇ ਹੁੰਦੇ ਆ। ਇਹ ਸਲੀਵਸ ਤੇ ਆ ਜਾਣਾ, ਦੇਖੋ ਕਿੰਨਾ ਹੈਵੀ ਵਰਕ ਹੈ ਸਲੀਵਸ ਦੇ ਲਈ। ਇਹ ਬਾਜੂ ਤੇ ਆ ਜਾਣਾ ਵਰਕ, ਕਾਫੀ ਹੈਵੀ ਹੈ ਜੀ ਵਰਕ ਬਾਜੂ ਤੇ ਵੀ। ਤੇ ਨਾਲ ਹੈਗੀ ਹੈ ਬਾਟਮ, ਬੜੀ ਪਿਆਰੀ ਡਿਜ਼ਾਈਨਿੰਗ ਬਾਟਮ ਤੇ ਕੀਤੀ ਹੋਈ ਹੈ।
ਤੇ ਪਿਓਰ ਮਲਮਲ ਕਾਟਨ ਦਾ ਦੁਪੱਟਾ। ਦੁਪੱਟੇ ਦੇ ਸਾਈਡ ਤੇ ਦੇਖੋ ਕਿੰਨਾ ਸੋਹਣਾ ਕੱਟ ਵਰਕ ਕੀਤਾ ਹੋਇਆ ਤੇ ਸਾਰੇ ਦੁਪੱਟੇ ਦੇ ਵਿੱਚ ਬੜਾ ਸੋਹਣਾ ਚਿਕਨ ਵਰਕ, ਪੂਰੇ ਦੁਪੱਟੇ 'ਚ ਵਰਕ ਹੋਇਆ, ਸਾਰੇ ਦੇ ਵਿੱਚ ਬੜਾ ਸੋਹਣਾ ਵਰਕ ਹੈ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ, ਛੱਬੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਮੈਰੂਨ ਕਲਰ। ਕਲਰ ਵੀ ਬੜੇ ਪਿਆਰੇ ਕਲਰ ਹੈ। ਥੋੜਾ ਜਿਹਾ ਇੱਕ ਡਾਰਕ ਚਾਰਟ ਦਿਖਾਵਾਂਗੇ, ਇੱਕ ਲਾਈਟ ਚਾਰਟ ਦਿਖਾਵਾਂਗੇ ਅੱਜ ਤੁਹਾਨੂੰ, ਕਿਉਂਕਿ ਹਰ ਇੱਕ ਤਰ੍ਹਾਂ ਦੇ ਕਸਟਮਰ ਹੁੰਨੇ ਜੀ। ਕਈਆਂ ਨੂੰ ਡਾਰਕ ਕਲਰ ਪਸੰਦ ਹੈ, ਕਈਆਂ ਨੂੰ ਲਾਈਟ ਕਲਰ ਪਸੰਦ ਹੈ। ਇਹ ਦੇਖੋ, ਬਹੁਤ ਸੋਹਣਾ ਮੈਰੂਨ ਕਲਰ ਦੇ ਵਿੱਚ ਬਹੁਤ ਪਿਆਰਾ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ ਹੈ। ਘੇਰੇ ਤੇ ਵੀ ਬੜਾ ਪਿਆਰਾ ਵਰਕ ਹੈ। ਚਾਹੇ ਤੁਸੀਂ ਏ ਲਾਈਨ ਬਣਾ ਸਕਦੇ ਹੋ ਇਹਨਾਂ ਨੂੰ ਸੂਟਾਂ ਨੂੰ। ਤੇ ਬੈਕ ਤੇ ਵੀ ਸੇਮ ਵਰਕ, ਬੈਕ ਤੇ ਫਰੰਟ ਬੈਕ ਦੋਨੋਂ ਸਾਈਡ ਵਰਕ ਹੈ। ਬਹੁਤ ਸੋਹਣਾ ਸੂਟ ਹੈ ਮੈਰੂਨ ਕਲਰ ਦੇ ਵਿੱਚ। ਇਹ ਸਲੀਵਸ ਤੇ ਆ ਜਾਣਾ ਜੀ ਵਰਕ। ਇਹ ਬਾਟਮ ਆ ਗਈ। ਪ੍ਰਿੰਟ ਵੀ ਬਹੁਤ ਪਿਆਰਾ ਹੈ। ਮੇਨ ਗੱਲ ਹੈ, ਵਿਦਆਊਟ ਲਾਈਨਿੰਗ ਬਣਨਗੇ ਸੂਟ, ਬ੍ਰਾਂਡਡ ਸੂਟ ਹੈ। ਤੇ ਨਾਲ ਹੈਗਾ ਦੇਖੋ ਦੁਪੱਟੇ ਤੇ ਕੱਟ ਵਰਕ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀਆਂ। ਬਹੁਤ ਸੋਹਣਾ ਵਰਕ, ਚਿਕਨ ਵਰਕ ਦੁਪੱਟੇ 'ਚ ਹੋਇਆ। ਕਲਰ ਬੜੇ ਪਿਆਰੇ ਆ। ਬਹੁਤ ਸੋਹਣਾ ਸੂਟ, ਛੱਬੀ ਸੌ ਪੰਜਾਹ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਨੈਕਸਟ ਹੈਗਾ ਫਿਰ ਨੇਵੀ ਬਲੂ ਕਲਰ ਦੇ ਵਿੱਚ, ਮੈਰੂਨ ਕਲਰ ਦੇ ਬੜੇ ਸੋਹਣੇ ਫਲਾਵਰਸ ਵਿੱਚ। ਪ੍ਰਿੰਟ ਵੀ ਦੇਖਿਆ ਕਰੋ ਪਹਿਲਾਂ ਤਾਂ ਸੂਟ ਦਾ, ਬਹੁਤ ਪਿਆਰਾ ਪ੍ਰਿੰਟ ਹੈ ਜੀ ਹਰੇਕ ਸੂਟ ਦਾ। ਡਾਰਕ ਨੇਵੀ ਬਲੂ ਕਲਰ ਹੈ। ਇਹ ਦੇਖੋ ਕਿੰਨਾ ਪਿਆਰਾ ਵਰਕ ਹੈ ਸਾਰੇ ਦੇ ਵਿੱਚ। ਘੇਰੇ ਤੇ ਬਹੁਤ ਸੋਹਣਾ ਵਰਕ ਘੇਰੇ ਤੇ ਆ ਗਿਆ ਤੇ ਬੈਕ ਤੇ ਆ ਗਿਆ ਵਰਕ, ਬਹੁਤ ਪਿਆਰਾ ਵਰਕ ਬੈਕ ਤੇ। ਇਹ ਸਲੀਵਸ ਤੇ ਆ ਗਿਆ ਜੀ ਵਰਕ। ਬਾਟਮ ਤੇ ਤੇ ਨਾਲ ਹੈਗਾ ਪਿਓਰ ਮਲਮਲ ਕਾਟਨ ਦਾ ਦੁਪੱਟਾ। ਦੁਪੱਟੇ ਤੇ ਬੜਾ ਸੋਹਣਾ ਕੱਟ ਵਰਕ, ਵਿੱਚ ਸਾਰੇ ਦੁਪੱਟੇ ਦੇ ਵਿੱਚ ਚਿਕਨ ਵਰਕ ਹੋਇਆ। ਬਹੁਤ ਪਿਆਰਾ ਸੂਟ, ਛੱਬੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਮਾਊਸ ਕਲਰ। ਮਾਊਸ ਕਲਰ ਦੇ ਵਿੱਚ ਪ੍ਰਿੰਟਿੰਗ ਇਹਦੀ ਵੀ ਬੜੀ ਪਿਆਰੀ ਹੈ।
ਬ੍ਰਾਂਡਡ ਸੂਟ ਹਮੇਸ਼ਾ ਬ੍ਰਾਂਡਡ ਹੀ ਹੁੰਦੇ ਆ ਜੀ। ਬਹੁਤ ਪਿਆਰਾ ਇਹਨਾਂ ਦਾ ਅਲੱਗ ਜੀ ਲੁੱਕ ਹੁੰਦੀ ਹੈ ਸੂਟਾਂ ਦੀ, ਨਾ ਤਾਂ ਇਹਨਾਂ ਦਾ ਫੈਬਰਿਕ ਖਰਾਬ ਹੋਵੇ। ਦੇਖੋ ਕਿੰਨਾ ਪਿਆਰਾ ਵਰਕ ਹੈ ਇਹ ਸੂਟ ਤੇ ਵੀ, ਤੇ ਬੜਾ ਪਿਆਰਾ ਵਰਕ ਘੇਰੇ ਤੇ ਆ ਗਿਆ। ਇਹ ਬੈਕ ਤੇ ਬੈਕ ਤੇ ਵਰਕ ਹੈ। ਇਹ ਸਲੀਵਸ ਤੇ ਆ ਜਾਣਾ ਜੀ ਵਰਕ। ਬਾਟਮ ਤੇ ਪਿਓਰ ਮਲਮਲ ਕਾਟਨ ਦਾ ਦੁਪੱਟਾ। ਦੇਖੋ ਦੁਪੱਟਾ ਕਿੰਨਾ ਸੋਹਣਾ, ਵਿੱਚ ਸਾਰੇ ਦੁਪੱਟੇ ਦੇ ਵਿੱਚ ਵਰਕ ਹੈ ਤੇ ਸਾਈਡਾਂ ਤੇ ਕੱਟ ਵਰਕ। ਬਹੁਤ ਪਿਆਰੇ ਸੂਟ ਹੈ, ਬਹੁਤ ਜ਼ਿਆਦਾ ਸੋਹਣੇ। ਛੱਬੀ ਸੌ ਪੰਜਾਹ ਪ੍ਰਾਈਸ ਦੇ ਨਾਲ ਮੈਂ ਤੁਹਾਨੂੰ ਇੱਕ ਸੈੱਟ ਦਿਖਾਇਆ ਪੂਰਾ। ਨੈਕਸਟ ਸੈੱਟ ਸ਼ੁਰੂ ਕਰਦੇ ਹਾਂ ਆਪਾਂ। ਲਾਈਟ ਕਲਰ ਦੇ ਵਿੱਚ ਹੈ ਜੀ ਉਹ, ਬੜਾ ਪਿਆਰਾ ਲਾਈਟ ਯੈਲੋ ਕਲਰ। Jay Vijay ਬ੍ਰਾਂਡ ਦੇ ਹੀ ਹੋਣਗੇ ਸਾਰੇ ਸੂਟ, ਪਿਓਰ ਕਾਟਨ ਦੇ ਵਿੱਚ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ, ਲਾਈਟ ਯੈਲੋ ਕਲਰ ਦੇ ਵਿੱਚ। ਵਿੱਚ ਸਾਰੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰਾ ਵਰਕ ਹੈ ਜੀ ਇਹ ਪੂਰਾ ਜਿਹੜਾ ਤੁਹਾਨੂੰ ਦਿਖ ਰਿਹਾ ਵਿੱਚ ਸਾਰਾ ਚਿਕਨ ਵਰਕ ਹੋਇਆ ਸ਼ਰਟ ਤੇ। ਤੇ ਨੀਚੇ ਘੇਰੇ ਤੇ ਦੇਖੋ ਕਿੰਨਾ ਹੈਵੀ ਵਰਕ ਹੈ, ਪੂਰਾ ਹੈਵੀ ਵਰਕ ਘੇਰੇ ਤੇ ਹੋਇਆ। ਤੇ ਦੇਖੋ ਵਿਦ ਕੱਟ ਵਰਕ ਦੇ ਨਾਲ ਇਹ ਸਾਰਾ ਚਿਕਨ ਵਰਕ ਹੋਇਆ ਜੀ ਘੇਰੇ ਤੇ। ਪੂਰੀ ਸ਼ਰਟ ਤੇ ਹੀ ਵਰਕ ਹੈ ਉੱਪਰ ਤੋਂ ਲੈ ਕੇ ਨੀਚੇ, ਘੇਰਾ ਹੈਵੀ ਹੈ। ਯੈਲੋ ਕਲਰ ਦੇ ਵਿੱਚ ਹੈ, ਲਾਈਟ ਯੈਲੋ। ਤੇ ਇਹ ਹੈਗਾ, ਇਹ ਸਲੀਵਸ ਤੇ ਆ ਜਾਣਾ ਜੀ ਵਰਕ। ਦੇਖੋ ਕਿੰਨੀ ਚੜਾਈ ਹੈ, ਚਾਹੇ ਤੁਸੀਂ ਬੈਲ ਸਲੀਵਸ ਬਣਾ ਲਓ। ਇਹ ਸਾਰਾ ਵਰਕ ਚਿਕਨ ਵਰਕ ਹੋਇਆ, ਇਹ ਆਪਣੀਆਂ ਸਲੀਵਸ ਆ ਜਾਣੀਆਂ ਅੱਗੇ। ਤੇ ਬਾਟਮ ਤੇ ਵੀ ਵਰਕ ਹੈ। ਇਹ ਬਾਟਮ ਆ ਗਈ, ਬਾਟਮ ਤੇ ਸਾਰਾ ਵਰਕ ਕੀਤਾ ਹੋਇਆ। ਤੇ ਨਾਲ ਹੈਗਾ ਬੜਾ ਪਿਆਰਾ ਮਲਮਲ ਕਾਟਨ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਮਲਮਲ ਕਾਟਨ ਦਾ। ਦੁਪੱਟੇ ਦੇ ਸਾਈਡਾਂ ਤੇ ਕੱਟ ਵਰਕ ਹੈ ਤੇ ਵਿੱਚ ਦੁਪੱਟੇ ਦੇ ਵਿੱਚ ਸਾਰਾ ਵਰਕ ਕੀਤਾ ਹੋਇਆ। ਦੇਖੋ ਇਹ ਨਾਲ ਦੇ ਥ੍ਰੈਡ ਦੇ ਨਾਲ ਇਹ ਸਾਰਾ ਵਰਕ ਹੈ ਜੀ। ਬਹੁਤ ਪਿਆਰਾ ਸੂਟ ਹੈ ਇਹ, ਗਰਮੀਆਂ ਦੇ ਡਿਜ਼ਾਈਨਰ ਸੂਟ ਹੈ ਆਪਣੇ। ਸਤਾਈ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਸਤਾਈ ਸੌ ਪ੍ਰਾਈਸ ਹੈ। ਯੈਲੋ ਕਲਰ ਦੇ ਵਿੱਚ ਬਹੁਤ ਪਿਆਰਾ ਸੂਟ ਹੈ ਜੀ ਇਹ, ਬਹੁਤ ਜ਼ਿਆਦਾ ਸੋਹਣਾ। ਇਹਦੇ ਮੈਂ ਤੁਹਾਨੂੰ ਕਲਰ ਦਿਖਾਣੀ ਹੈ। ਇਹਦੇ ਵਿੱਚ ਹੈਗਾ ਪਿੰਕ ਕਲਰ, ਪਿੰਕ ਕਲਰ ਹੈ।
ਪਹਿਲਾਂ ਡਾਰਕ ਕਲਰ ਦੇ ਸੂਟ ਦਿਖਾਏ ਸੀ ਤੁਹਾਨੂੰ, ਹੁਣ ਲਾਈਟ ਸੋਬਰ ਕਲਰ ਦੇ ਦਿਖਾਵਾਂਗੇ। ਇਹ ਦੇਖੋ, ਸਾਰੀ ਸ਼ਰਟ ਦੇ ਵਿੱਚ ਉੱਪਰ ਤੋਂ ਲੈ ਕੇ ਸਾਰਾ ਇਹ ਵਰਕ ਕੀਤਾ ਹੋਇਆ, ਬਹੁਤ ਪਿਆਰਾ ਵਰਕ ਹੈ। ਘੇਰੇ ਤੇ ਵੀ ਹੈਵੀ ਵਰਕ ਹੈ, ਸਾਰਾ ਚਿਕਨ ਵਰਕ, ਪੂਰਾ ਸਾਰਾ ਇਹ ਵਰਕ ਕੀਤਾ ਹੋਇਆ ਘੇਰੇ ਤੇ ਵੀ। ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਪੂਰਾ ਹੈਵੀ ਵਰਕ ਸਲੀਵਸ ਤੇ ਹੈ। ਇਹ ਬਾਜੂ ਤੇ ਆ ਜਾਣਾ ਵਰਕ, ਇਹ ਬਾਟਮ ਤੇ ਵਰਕ ਹੈ ਤੇ ਨਾਲ ਹੈਗਾ ਮਲਮਲ ਕਾਟਨ ਦਾ ਦੁਪੱਟਾ। ਬਹੁਤ ਪਿਆਰੇ ਡਿਜ਼ਾਈਨਰ ਦੁਪੱਟੇ ਆ ਨਾਲ, ਤੇ ਦੁਪੱਟੇ ਦੇ ਸਾਈਡਾਂ ਤੇ ਕੱਟ ਵਰਕ ਹੈ ਤੇ ਵਿੱਚ ਵੀ ਸਾਰਾ ਵਰਕ ਹੈ ਜੀ। ਇਹ ਦੇਖੋ, ਬਹੁਤ ਸੋਹਣਾ ਕੱਟ ਵਰਕ ਤੇ ਸੈਂਟਰ 'ਚ ਸਾਰਾ ਵਰਕ ਕੀਤਾ ਹੋਇਆ। ਬਹੁਤ ਪਿਆਰੇ ਸੂਟ ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਗ੍ਰੀਨਿਸ਼ ਟੋਨ ਤੇ ਘੀਆ ਰੰਗਾ ਕਲਰ ਕਹਿੰਦੇ ਜਿਹੜਾ ਆਪਾਂ, ਗ੍ਰੀਨਿਸ਼ ਟੋਨ ਤੇ ਕਲਰ, ਬਹੁਤ ਪਿਆਰਾ, ਸਾਰਾ ਇਹ ਵਰਕ ਕੀਤਾ ਹੋਇਆ। ਨੀਚੇ ਘੇਰਾ ਵੀ ਹੈਵੀ, ਸਾਰਾ ਵਰਕ ਹੈ ਜੀ। ਘੇਰੇ ਤੇ ਵੀ ਪੂਰਾ ਹੈਵੀ ਵਰਕ, ਘੇਰੇ ਤੇ ਚਿਕਨ ਵਰਕ। ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਪੂਰਾ ਹੈਵੀ ਵਰਕ ਸਲੀਵਸ ਤੇ ਹੈ। ਬਾਟਮ ਤੇ ਵਰਕ ਆ ਜਾਣਾ ਤੇ ਮਲਮਲ ਕਾਟਨ ਦਾ ਦੁਪੱਟਾ ਨਾਲ, ਦੁਪੱਟੇ ਦੇ ਸਾਈਡਾਂ ਤੇ ਕੱਟ ਵਰਕ ਤੇ ਵਿੱਚ ਸਾਰਾ ਵਰਕ ਹੈ ਜੀ। ਵਿੱਚ ਵੀ ਇਹ ਸਾਰਾ ਨਾਲ ਦੇ ਥ੍ਰੈਡ ਦੇ ਨਾਲ ਇਹ ਸਾਰਾ ਵਰਕ ਕੀਤਾ ਹੋਇਆ ਵਿੱਚ ਵੀ। ਬੜਾ ਸੋਹਣਾ ਲਾਈਟ ਗ੍ਰੀਨਿਸ਼ ਟੋਨ ਤੇ ਸੂਟ ਹੈ, ਲਾਈਟ ਗ੍ਰੀਨ ਜਿਹਾ ਕਲਰ ਹੈ, ਘੀਆ ਰੰਗਾ ਕਲਰ ਕਹਿ ਸਕਦੇ ਇਹਨੂੰ ਆਪਾਂ। ਤੇ ਨੈਕਸਟ ਹੈਗਾ ਬੜਾ ਸੋਹਣਾ ਪੀਚ ਪਿੰਕ, ਥੋੜਾ ਪੀਚ ਟੋਨ ਤੇ ਪਿੰਕ, ਬਹੁਤ ਪਿਆਰਾ ਵਰਕ ਹੋਇਆ ਇਹਨਾਂ ਤੇ। ਪਿਓਰ ਕਾਟਨ ਦੇ ਸੂਟ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨਾਂ ਸੂਟਾਂ ਨੂੰ। ਇਹ ਸਾਰਾ ਵਰਕ ਕੀਤਾ ਹੋਇਆ, ਦੇਖੋ ਵਿੱਚ ਹੱਥ ਦਾ ਕੰਮ ਹੈ, ਇਹ ਬੜਾ ਬਲੌਕ ਪੇਂਟ ਕਰਕੇ ਉੱਪਰ ਹੱਥ ਦਾ ਕੰਮ ਕੀਤਾ ਹੋਇਆ, ਇਹ ਸਾਰਾ ਮਸ਼ੀਨੀ ਵਰਕ ਹੋਇਆ ਜੀ। ਬਹੁਤ ਪਿਆਰਾ, ਘੇਰੇ ਤੇ ਵੀ ਹੈਵੀ ਵਰਕ ਹੈ। ਇਹ ਸਲੀਵਸ ਤੇ ਆ ਗਿਆ ਵਰਕ, ਇਹ ਬਾਟਮ ਤੇ ਮਲਮਲ ਕਾਟਨ ਦਾ ਦੁਪੱਟਾ।
ਬਹੁਤ ਸੋਹਣਾ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਵਰਕ ਹੈ, ਸਾਰਾ ਬਲੌਕ ਪੇਂਟ ਹੋਇਆ, ਸਾਈਡਾਂ ਤੇ ਕੱਟ ਵਰਕ ਹੈ। ਬਹੁਤ ਪਿਆਰਾ ਕਲਰ ਹੈ, ਬਹੁਤ ਸੋਹਣਾ ਸੂਟ ਹੈ, ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਫਰੋਜ਼ੀ ਕਲਰ, ਜਿਹੜਾ ਪ੍ਰੋਪਰ ਫਰੋਜ਼ੀ ਕਲਰ ਹੁੰਦਾ, ਐਗਜ਼ੈਕਟ ਫਰੋਜ਼ੀ ਕਲਰ, ਉਹ ਵਾਲਾ ਕਲਰ ਹੈ ਗਰਮੀਆਂ ਦਾ। ਬਹੁਤ ਸੋਹਣਾ ਵਰਕ ਸਾਰੇ ਦੇ ਵਿੱਚ ਹੀ, ਬਹੁਤ ਸੋਹਣਾ ਚਿਕਨ ਵਰਕ ਹੋਇਆ, ਹੈਂਡ ਵਰਕ ਹੋਇਆ ਤੇ ਘੇਰੇ ਤੇ ਪੂਰਾ ਹੈਵੀ ਵਰਕ ਘੇਰੇ ਤੇ। ਬਹੁਤ ਸੋਹਣੀ ਅਲੱਗ ਜੇ ਕਲਰ ਤੇ ਦੇਖੋ ਬਹੁਤ ਸੋਹਣਾ ਇਹ ਸਲੀਵ ਤੇ ਆ ਜਾਣਾ ਹੈਵੀ ਵਰਕ, ਇਹ ਬਾਟਮ ਤੇ, ਤੇ ਨਾਲ ਹੈਗਾ ਮਲਮਲ ਕਾਟਨ ਦਾ ਦੁਪੱਟਾ। ਦੁਪੱਟੇ ਦੇ ਸਾਈਡਾਂ ਤੇ ਕੱਟ ਵਰਕ ਹੈ ਤੇ ਨਾਲ ਸਾਰਾ ਵਰਕ ਹੈ ਜੀ। ਇਹ ਇਹ ਦੇਖੋ ਕੱਟ ਵਰਕ ਹੈ, ਨਾਲ ਵਰਕ ਕੀਤਾ ਹੋਇਆ, ਇਸ ਸਾਈਡ ਵੀ ਸੈਂਟਰ 'ਚ ਬਲੌਕ ਪੇਂਟ ਹੋਇਆ। ਬਹੁਤ ਸੋਹਣਾ ਵਰਕ, ਫਰੋਜ਼ੀ ਕਲਰ ਹੈ ਸੂਟ ਦਾ। ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਪਹਿਲਾਂ ਮੈਂ ਤੁਹਾਨੂੰ ਦਿਖਾਏ ਆ ਛੱਬੀ ਸੌ ਪੰਜਾਹ ਪ੍ਰਾਈਸ ਦੇ ਨਾਲ ਤੇ ਹੁਣ ਹੈਗਾ ਸਤਾਈ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.